ਜਿਨ੍ਹਾਂ ਦਾ ਪਾਣੀ ਮਾੜਾ ਹੈ ਜੀ ਤੇ ਉਹਨਾਂ ਕੋਲੇ ਫਸਲ ਹੀ ਇਕੱਲੀ ਹਾਈਬ੍ਰਿਡ ਝੋਨੇ ਦੀ ਹੁੰਦੀ ਹੈ, ਉਹਨਾਂ ਦੇ ਸੇਮ ਵੀ ਹੈ। ਉਹਨਾਂ ਦਾ ਬਦਲ ਕੀ ਹੈ ਜੀ?
ਉਹ ਵੀ ਦੱਸੋ ਨਾ ਜੀ।
ਉਹ ਕੀ, ਉਹਦਾ ਬਦਲ ਤਾਂ ਦੱਸੋ। ਨਹੀਂ, ਤੁਸੀਂ ਚਲੋ ਮੰਨ ਲਈ ਗੱਲ ਤੁਹਾਡੀ ਵੀ ਸਿੱਧਾ ਤੁਸੀਂ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਹੈ ਮੰਤਰੀ ਸਾਹਿਬ ਵੀ ਤੁਸੀਂ ਇਸ ਤੇ ਮੰਨ ਗਏ ਗੱਲ ਵੀ ਤੁਸੀਂ ਸਿੱਧਾ ਨਹੀਂ ਕਹਿ ਸਕਦੇ, ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਵੀ ਬੀਜ ਲਓ।
ਹਟਦਾ ਨਹੀਂ ਕੋਈ ਬਾਈ।
ਤੇ ਉਹਦਾ ਨਹੀਂ, ਨਹੀਂ, ਉਹਦੇ ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਸ਼ੈਲਰਾਂ ਵਾਲੇ ਉਹਨੂੰ ਕੱਟ ਲਾਉਣਗੇ, ਹੋਰ ਕਰਨਗੇ, ਉਹਦੇ 10-10 ਕਿਲੋ ਕੱਟ ਲਾਈ।
ਹਟਦਾ ਨਹੀਂ।
ਇੱਕ ਮਿੰਟ ਜੀ, ਹੋਰ ਇੱਕ ਸਵਾਲ।
ਮੇਰੀ ਗੱਲ ਸੁਣੋ। ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਤੁਹਾਡੀ ਸਹੀ ਹੈ ਨਾ। ਆਹ ਗੱਲ ਬਹੁਤ ਜ਼ਰੂਰੀ ਹੈ। ਲੋਕ ਕਹਿੰਦੇ ਸੀ ਵੀ ਇਹਦਾ ਵਿਰੋਧ ਨਹੀਂ ਕਰਦੇ ਜਾਂ ਪਤਾ ਨਹੀਂ ਕੀ ਹੈ, ਤੁਹਾਡੀ ਗੱਲ ਸਹੀ ਹੈ, ਪਰ ਮੈਂ ਤੁਹਾਡੇ ਨਾਲ ਆ ਹਰ ਇੱਕ ਗੱਲ। ਆਪਣੀ ਲੜਾਈ ਹੈ।
ਨਹੀਂ, ਨਹੀਂ ਜੀ, ਨਹੀਂ, ਇਹ ਗੱਲ ਉਹਨਾਂ ਨੇ ਨਹੀਂ, ਜਦੋਂ ਉਹਦੇ ਚੋਂ ਚੌਲ ਪੂਰਾ ਨਿਕਲਦਾ, ਪੂਸਾ 44।
ਉਹ ਯਾਰ, ਇਹ ਗੱਲ ਮੇਰੀ ਜ਼ਿੰਮੇਵਾਰੀ ਜਿਹੜੀ ਇਹ ਉਹਨਾਂ ਦੀ ਲੈਣ ਵਾਲੀ, ਮੇਰੀ ਗੱਲ ਤੁਹਾਡੇ ਨਾਲ ਵਜਾਉਣ ਦੀ, ਵਿਕਾਉਣ ਦੀ ਜਿਹੜੀ ਕਰਨਾ, ਉਹ ਮੇਰੀ ਕੋਸ਼ਿਸ਼ ਹੈ ਸਾਰੀ।
ਚੰਗੇ ਪਾਣੀ ਦਾ ਵੀ ਨਹੀਂ ਮਾੜਾ।
ਨਹੀਂ, ਹਰਿਆਣਾ ਆਪਣੇ ਨਾਲ ਹੈ ਜੀ, ਤੋਂ
ਯਾਰ, ਮੈਂ 20-25 ਕਿਲੋ ਯਾਰ, ਰਾਜਸਥਾਨ 'ਚ ਫੀਮ ਵੀ ਵੇਚੀ ਜਾਂਦੀ, ਬੀਜੀ ਜਾਂਦੀ, ਉਹ ਨਹੀਂ ਮੈਂ ਕਹਿ ਸਕਦਾ।
ਨਹੀਂ, ਉੱਥੇ ਬੀਜ ਦਾ ਹਾਈਬ੍ਰਿਡ ਮਿਲ ਜਾਂਦਾ ਜੀ।
ਵੀ ਨੌ ਵਾਰੀ ਚ ਲੰਬੀ ਪਿੰਡ ਜਿਹੜੀ ਪੱਕੀ ਮੰਡੀ ਨਹੀਂ ਬਣੀ, ਤੇ ਤੁਸੀਂ 3 ਸਾਲ ਹੋ ਗਏ ਮੰਤਰੀ ਬਣੇ ਨੂੰ, ਇਹਦਾ ਸਿਰਫ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਵੀ ਬਣਾ ਦਿਆਂਗੇ ਜੀ।
ਬੇਸ਼ੱਕ ਜੀ ਮੰਡੀ ਦੀ ਗੱਲ ਕੀਤੀ ਹੈ, ਉਹ ਤਾਂ
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੀਕ ਹੈ ਜੀ। ਅੱਛਾ, ਹੁਣ ਬੇਨਤੀ ਇਹ ਹੈ ਜੀ,
ਨਹੀਂ ਕਰ ਲਿਆ, ਕੋਈ ਗੱਲ ਨਹੀਂ।
ਮੈਂ ਤਾਂ ਉਹਦੇ ਚ ਮਾੜਾ ਜਿਹਾ, ਇੱਕ ਤਾਂ ਤੁਹਾਡਾ ਮਹਿਕਮਾ ਜੀ ਖੇਤੀਬਾੜੀ, ਉਹਦੇ ਵਿੱਚ ਤੁਸੀਂ ਹਾਈਬ੍ਰਿਡ ਜਿਹੜਾ ਸੀਡ ਹੈ ਉਹਨੂੰ ਬੰਦ ਕਰਤਾ। ਆਹ ਜਿਹੜੇ ਪਿੰਡ 'ਚ ਤੁਸੀਂ ਅੱਜ ਪ੍ਰੋਗਰਾਮ ਕਰਨ ਆਏ ਹੋ, ਇੱਥੇ ਦੋ ਤਿਹਾਈ ਜਿਹੜਾ ਪਿੰਡ ਦਾ ਪਾਣੀ ਜਿਹੜਾ ਮਾੜਾ ਹੈ ਤੇ ਹਾਈਬ੍ਰਿਡ ਝੋਨਾ ਹੀ ਹੁੰਦਾ ਹੈ।
ਇਸ ਗੱਲ ਨੂੰ ਹਾਈਬ੍ਰਿਡ ਝੋਨਾ ਤੁਸੀਂ ਹਮੇਸ਼ਾ ਉਹ ਬਾਅਦ 'ਚ ਵਿਕਦਾ ਨਹੀਂ, ਆਪਣੇ ਜ਼ਿਮੀਂਦਾਰ ਨੂੰ ਵੇਚਣ ਵੇਲੇ ਔਖਾ ਹੁੰਦਾ। ਜਿਹੜੀ ਗੱਲ ਹੈ ਤੁਹਾਡੀ।
ਨਹੀਂ ਫੁੱਲੀਆਂ ਸਾਹਿਬ, ਹਾਈਬ੍ਰਿਡ ਤੋਂ ਬਗੈਰ ਤੇ ਝੋਨਾ ਦੂਜਾ ਹੋ ਹੀ ਨਹੀਂ ਸਕਦਾ ਜੀ।
ਅਸੀਂ ਬੀਜਣ ਤੋਂ ਕਿਸੇ ਨੂੰ ਨਹੀਂ ਰੋਕਦੇ।
ਨਹੀਂ, ਜਦੋਂ ਲੈਣਾ ਨਹੀਂ, ਇੱਕ ਮਿੰਟ, ਜਦੋਂ
ਹਾਂ, ਗੱਲ ਯਾਰ ਇੱਕ ਜਣਾ ਕਰ ਲਓ, ਜਿਹੜਾ ਮਰਜ਼ੀ ਕਰ ਲਓ, ਤੁਸੀਂ ਤਾਂ
ਅੰਕਲ ਜੀ, ਗੱਲ ਇਹ ਹੈ ਵੀ ਜਦੋਂ ਉਹ ਵਿਕਣਾ ਨਹੀਂ, ਤੁਸੀਂ ਉਹਨੂੰ ਮਾਨਤਾ ਨਹੀਂ ਦਿੱਤੀ ਫਿਰ
ਮਾਨਤਾ ਅਸੀਂ ਨਹੀਂ ਨਾ ਯਾਰ, ਐਫਸੀਆਈ ਸੈਂਟਰ ਗਵਰਨਮੈਂਟ ਦੇਣੀ ਹੈ। ਜਿਹੜਾ ਝੋਨਾ ਉਹਨਾਂ ਨੇ ਚੱਕਣਾ ਨਾ, ਆਪਾਂ ਤਾਂ ਦਿੰਦੇ ਹਾਂ, ਆਪਣੇ ਪੰਜਾਬ 'ਚ ਝੋਨੇ ਦੀ ਲੋੜ ਹੀ ਨਹੀਂ, ਆਪਾਂ ਤਾਂ ਪੈਦਾ ਹੀ ਕਰਕੇ ਦੇ ਰਹੇ ਹਾਂ ਨਾ, ਲੈ ਕੇ ਤਾਂ ਉਹੀ ਜਾਂਦੇ।
ਨਹੀਂ, ਜੇ ਇਹ ਫਿਰ ਰੋਕ ਕਿਹਨੇ ਲਾਈ ਹੈ, ਇਹਦਾ ਸਪਸ਼ਟ ਕਰ ਦਿਓ ਵੀ ਉਹਨੇ ਸੈਂਟਰ ਨੇ ਰੋਕ ਲਾਈ ਹੈ।
ਉਹਦੇ ਵੀ ਅਸੀਂ ਲੈਂਦੇ।
ਨਹੀਂ ਤੇ ਫਿਰ ਰੋਕ ਤਾਂ ਤੁਸੀਂ ਪੰਜਾਬ ਸਰਕਾਰ ਨੇ ਲਾਈ ਹੈ।
ਦੇਖੋ ਜੀ,
ਫਿਰ ਉਹਦਾ ਬਦਲ ਤਾਂ ਕੋਈ ਦੇਣਾ ਸੀ ਜਿਹੜਾ ਪਾਣੀ ਮਾੜਾ।
ਹੁਣ ਆਪਾਂ ਹੁਣ ਇੰਨੀ ਗੱਲ ਤੇ ਹੀ ਆ ਰੌਲਾ, ਫਿਰ ਮੰਡੀਆਂ 'ਚ ਫਿਰ ਰੌਲਾ ਪੈਣਾ ਜ਼ਿਮੀਂਦਾਰ ਭਰਾਵਾਂ ਦਾ, ਉਹ ਕਾਟੇ ਬਾਟੇ ਸਾਡੇ ਜਿਹੜੇ ਸਾਰੇ ਆਪਾਂ ਜਾਣਦੇ।
ਨਹੀਂ ਤੇ ਫਿਰ ਜਿਹੜੇ ਜਿਨ੍ਹਾਂ ਕੋਲੇ ਪਾਣੀ ਮਾੜਾ ਹੈ, ਜਿਨ੍ਹਾਂ ਦੇ ਸੇਮ ਹੈ, ਇੱਕ ਮਿੰਟ ਗੱਲ ਸੁਣਿਓ ਪਲੀਜ਼, ਪਲੀਜ਼ ਗੱਲ ਤਾਂ ਸੁਣੋ।
ਮੈਨੂੰ ਵੀ ਪਤਾ ਵੀ ਹਾਈਬ੍ਰਿਡ ਜ਼ਿਆਦਾ ਝੜਦਾ, ਪਰ ਜ਼ਿਆਦਾ ਜ਼ਰੂਰ ਝੜਦਾ, ਉਹਦੇ ਟੋਟ ਆਉਂਦੀ ਹੈ।
ਪਾਸੇ ਕਰ ਫਿਰ ਤੂੰ, ਕਿਹੜਾ ਕੋਈ ਪੱਤਰਕਾਰ ਹੈ?
ਉਹ ਫਿਰ ਜੇ ਲੈਣਾ ਸੈਂਟਰ ਗਵਰਨਮੈਂਟ ਨੇ, ਐਫਸੀਆਈ ਨੇ, ਉਹ ਨਹੀਂ ਲੈਂਦੀ, ਉਹਦੇ ਤਾਂ ਕਰਕੇ।
ਨਹੀਂ, ਜਿਹੜੇ ਜਿਨ੍ਹਾਂ ਦਾ ਪਾਣੀ ਮਾੜਾ ਹੈ ਜੀ ਤੇ ਉਹਨਾਂ ਕੋਲੇ ਫਸਲ ਹੀ ਇਕੱਲੀ ਹਾਈਬ੍ਰਿਡ ਝੋਨੇ ਦੀ ਹੁੰਦੀ ਹੈ, ਉਹਨਾਂ ਦੇ ਸੇਮ ਵੀ ਹੈ, ਉਹਨਾਂ ਦਾ ਬਦਲ ਕੀ ਹੈ ਜੀ?
ਚਲੋ।
ਉਹ ਵੀ ਦੱਸਣਾ ਜੀ।
ਉਹ ਕੀ ਉਹਦਾ ਬਦਲ ਤਾਂ ਦੱਸੋ।
ਮੇਰੇ ਤਾਂ ਗੱਲ ਬੀਜਦੇ ਆ, ਲੋਕਾਂ ਨੂੰ ਹਟਣਾ ਨਹੀਂ, ਪਰ ਅਸੀਂ ਜਿਵੇਂ ਹਰ ਇੱਕ ਗੱਲ ਨੂੰ ਐ ਸਿੱਧਾ ਕਹਿ ਨਹੀਂ ਸਕਦੇ।
ਨਹੀਂ, ਤੁਸੀਂ ਚਲੋ ਮੰਨ ਲਈ ਗੱਲ ਤੁਹਾਡੀ ਵੀ ਸਿੱਧਾ ਤੁਸੀਂ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਹੈ ਮੰਤਰੀ ਸਾਹਿਬ ਵੀ ਤੁਸੀਂ ਇਸ ਤੇ ਮੰਨ ਗਏ ਗੱਲ ਵੀ ਤੁਸੀਂ ਸਿੱਧਾ ਨਹੀਂ ਕਹਿ ਸਕਦੇ, ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਵੀ ਬੀਜ ਲਓ।
ਹਟਦਾ ਨਹੀਂ ਕੋਈ ਬਾਈ।
ਤੇ ਉਹਦਾ ਨਹੀਂ, ਉਹਦੇ ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਸ਼ੈਲਰਾਂ ਵਾਲੇ ਉਹਨੂੰ ਕੱਟ ਲਾਉਣਗੇ, ਹੋਰ ਕਰਨਗੇ, ਉਹਦੇ ਤੇ ਵੀ ਤਾਂ ਤੁਸੀਂ ਕੁਝ ਨਾ ਕੁਝ ਬਿਆਨ ਦਿਓ ਵੀ ਭਾਈ ਜੇ ਹਟਦੇ ਨਹੀਂ ਜਾਂ ਲੋਕਾਂ ਕੋਲੇ 2-2 ਕਿੱਲੇ ਜ਼ਮੀਨ ਹੈ।
ਹਟਦਾ ਨਹੀਂ। ਦੇਖੋ, ਜਿਹੜਾ ਉਹਦੇ ਮਿਆਰ ਤੇ ਚੜੂਗਾ ਉਹਨੂੰ ਵਿਕਾਊਂਗਾ, ਜਿਹੜਾ ਹੁਣ ਉਹਦੇ ਮਿਆਰ ਤੇ ਨਹੀਂ ਚੜੂ, ਮੈਂ ਵੀ ਕੀ ਕਰ ਸਕੂੰਗਾ ਯਾਰ।
ਤੇ 26 ਝੋਨਾ ਤਾਂ ਤੁਸੀਂ ਮਾਨਤਾ ਦਿੱਤੇ ਹੈ, ਪਰ ਉਹਨੂੰ ਵੀ 10-10 ਕਿਲੋ ਕੱਟ ਲਾਈ।
26।
ਇੱਕ ਮਿੰਟ ਜੀ, ਹੋਰ ਹੈ ਸਵਾਲ।
ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ, ਦੇਖੋ, ਇਹ ਗੱਲ ਤੁਹਾਡੀ ਸਹੀ ਹੈ ਨਾ, ਆਹ ਗੱਲ ਬਹੁਤ ਜੀ ਲੋਕ ਕਹਿੰਦੇ ਸੀ ਵੀ ਇਹਦਾ ਵਿਰੋਧ ਨਹੀਂ ਕਰਦੇ ਯਾਰ, ਪਤਾ ਨਹੀਂ ਕੀ ਹੈ।
ਹੋਰ।
ਤੁਹਾਡੀ ਗੱਲ ਸਹੀ ਹੈ, ਪਰ ਮੈਂ ਤੁਹਾਡੇ ਨਾਲ ਆ ਹਰ ਇੱਕ ਗੱਲ। ਇੱਕ ਹੈ ਜਿਹੜੀ ਗੱਲ 26 ਨੂੰ ਨਾ ਕੱਟ ਲਾਉਣੀ ਹੈ ਤੇ ਨਾ ਲਾਉਣ ਦੇਣੀ ਹੈ। ਜੇ ਕਿਤੇ ਉਹ ਹੈ ਸਲਾਬੇ ਸਲੂਬੇ ਦਾ, ਜਿਵੇਂ ਉਹਦਾ ਮੋਇਸਚਰ ਦਾ ਗੱਲ ਹੁੰਦੀ ਹੈ, ਉੱਥੇ ਗੱਲ ਜੇ ਸਹੀ ਹੋਊਗਾ ਕੋਈ ਨਹੀਂ ਹੋਣ ਦੇਣਾ।
ਸਰ, ਪਿਛਲੀ ਵਾਰ ਲੱਗੀ ਹੈ ਕਾਰਡ ਜੀ, ਸਾਰੇ ਸ਼ੈਲਰਾਂ ਵਾਲਿਆਂ
ਯਾਰ ਮੇਰੀ ਤਾਂ ਗੱਲ ਸੁਣ ਯਾਰ, ਕਹਿ ਦਿਓ ਲੱਗੀ ਹੈ, ਇਹ ਤਾਂ ਹੁਣ ਕੋਈ ਬੰਦਾ ਮੂੰਹ ਚੋਂ ਕਹਿ ਦੇਣਾ, ਕੋਈ ਜਵਾਬ ਨਹੀਂ ਦੇ ਸਕਦਾ। ਕਿਤੇ ਕੋਈ ਪਰਚਾ ਦੱਸੋ, ਕੋਈ ਸਾਨੂੰ ਲਿਖਤ ਦਿਓ, ਅਸੀਂ ਕਹਿੰਦੇ ਵੀ ਹਾਂ ਭਾਈ।
ਸਰ, ਪੂਸਾ 44 ਨੂੰ ਕਿਉਂ ਬੰਦ ਕਰਤਾ ਜੀ?
ਪੂਸਾ 44 ਲੈਂਦੇ ਹੀ ਨਹੀਂ ਅਗਲੇ।
ਪੂਸਾ 44 ਸ਼ੈਲਰਾਂ ਵਾਲੇ ਤਾਂ ਮੰਗਦੇ ਆ ਹਰੇਕ ਤੋਂ।
ਪਰ ਤੁਸੀਂ ਕਿਉਂ ਬੰਦ ਕਰਤਾ?
ਮੇਰੀ ਗੱਲ, ਮੈਂ ਬੰਦ ਕਰਨ ਵਾਲਾ ਨਹੀਂ, FCI ਨਹੀਂ ਲੈਂਦੀ, ਸੈਂਟਰ ਗਵਰਨਮੈਂਟ ਨਹੀਂ ਲੈਂਦੀ, ਜਿਨ੍ਹਾਂ ਨਾਲ ਆਪਣੀ ਲੜਾਈ ਹੈ।
ਨਹੀਂ ਜੀ ਨਹੀਂ, ਇਹ ਗੱਲ ਉਹਨਾਂ ਨੇ ਨਹੀਂ, ਜਦੋਂ ਉਹਦੇ ਚੋਂ ਚੌਲ ਪੂਰਾ ਨਿਕਲਦਾ ਹੈ, ਪੂਸਾ 44।
ਉਹ ਯਾਰ, ਇਹ ਗੱਲ ਮੇਰੀ ਜ਼ਿੰਮੇਵਾਰੀ ਜਿਹੜੀ ਇਹ ਉਹਨਾਂ ਦੀ ਲੈਣ ਵਾਲੀ, ਮੇਰੀ ਗੱਲ ਤੁਹਾਡੇ ਨਾਲ ਵਜਾਉਣ ਦੀ, ਵਿਕਾਉਣ ਦੀ ਜਿਹੜੀ ਕਰਨਾ, ਉਹ ਮੇਰੀ ਕੋਸ਼ਿਸ਼ ਹੈ ਸਾਰੀ।
ਚੰਗੇ ਪਾਣੀ ਦਾ ਵੀ ਨਹੀਂ ਮਾੜਾ।
ਨਹੀਂ, ਹਰਿਆਣਾ ਆਪਣੇ ਨਾਲ ਹੈ ਜੀ, ਤੋਂ ਆਪਣੇ 20-25 ਕਿਲੋ
ਯਾਰ, ਰਾਜਸਥਾਨ 'ਚ ਅਫੀਮ ਵੀ ਵੇਚੀ ਜਾਂਦੀ, ਬੀਜੀ ਜਾਂਦੀ, ਉਹ ਨਹੀਂ ਮੈਂ ਕਹਿ ਸਕਦਾ ਵੀ
ਨਹੀਂ, ਉੱਥੇ ਬੀਜ ਦਾ ਹਾਈਬ੍ਰਿਡ ਮਿਲ ਜਾਂਦਾ ਜੀ।
ਨੌਕਰੀਆਂ ਦਿੱਤੀਆਂ, ਇਹਦਾ ਪੁੱਤ ਵੀ ਲੱਗਿਆ। ਅਸੀਂ ਦਿੱਤੀਆਂ, ਕਿਸੇ ਤੋਂ ਦਵਾਨੀ ਨਹੀਂ ਲਈ, ਸਾਰਾ ਮੈਰਿਟ ਨਾਲ। ਕਿਸਾਨੀ ਵਾਸਤੇ ਵੱਧ ਤੋਂ ਵੱਧ ਕਰਦੇ ਆ, ਜਿੰਨਾ ਕਰ ਸਕਦੇ ਆ ਕਰ ਸਕਦੇ ਆ। ਕੱਲੀ ਸਾਰੇ ਵਰਗਾਂ ਨੂੰ ਜਿੰਨਾ ਵੀ ਕੁਛ ਕੀਤਾ, ਅੱਜ ਸਕੂਲਾਂ ਵਾਸਤੇ ਜਿੰਨਾ ਕਦੇ ਕੰਧਾਂ ਨਹੀਂ ਕੱਢਦੇ ਸੀ, ਵੱਡੇ ਵੱਡੇ ਹੋ ਕੇ ਤੁਰ ਗਏ, ਨੌ ਨੌ ਵਾਰੀ ਵਾਲੇ ਵੀ ਤੁਰ ਗਏ। ਗੱਲ ਇਹ ਅਸੀਂ ਲੱਗੇ ਹੋਏ ਆ, ਤੁਹਾਡੇ ਵਾਸਤੇ ਲੱਗੇ ਆ, ਗਲਤ ਨਹੀਂ ਕਰਦੇ ਜਿੰਨਾ ਵੀ। ਫਿਰ 2 ਸਾਲ ਹੋ ਗਏ ਵਜ਼ੀਰ ਬਣੇ ਨੂੰ, ਲੋਕ ਕਿਸੇ ਦੀ ਗੱਲ ਕਰਦੇ, 1 ਰੁਪਈਏ ਦਾ ਇਲਜ਼ਾਮ ਲਾ ਦੇ ਵੀ ਹਾਂ ਇੱਥੇ। ਅੱਛਾ, ਗੱਲਾਂ ਵੀ ਕਰ ਦਿੰਦੇ ਆ। ਤੇ ਮੇਰੀ ਗੱਲ ਸੁਣੋ, ਸਾਡੇ ਵਾਲਾ ਭਤੀਜਾ ਕਹਿੰਦਾ ਵੀ ਮਾਹੂ ਵਾਲਿਓ ਕਿ ਵਜ਼ੀਰ ਇਹ ਤੋਂ 72 ਲੱਖ ਰੁਪਈਆ ਲੈ ਗਿਆ ਮੰਡੀ ਚੋਂ, ਭਾਈ ਆਹੀ ਹੁੰਦੇ ਆ।
ਸਾਨੂੰ ਸਿਰਫ ਇਹ ਗੱਲ ਹੈ।
ਤੇ ਇਹਦਾ ਮੁੰਡਾ ਨਾਲ ਜੇਈ ਹੈ, ਜਿਹੜੇ 72 ਲੱਖ ਮੇਰੇ ਕੋਲੇ ਗਏ, 10 ਲੱਖ ਇਹਨਾਂ ਦੇ ਘਰੇ ਵੀ ਗਿਆ।
ਦੇਖੋ, ਗੱਲ ਇਹ ਨਹੀਂ, ਖੁੱਡੀਆਂ ਸਾਹਿਬ, ਐ ਨਹੀਂ, ਇਹ ਨਹੀਂ, ਇਹ ਗੱਲ ਨਹੀਂ ਹੈ। ਨਹੀਂ, ਅਸੀਂ ਕੁਝ ਨਹੀਂ ਕਰਦੇ। ਬੀਜ ਬਾਰੇ ਜਿਹੜਾ ਹਾਈਬ੍ਰਿਡ ਬੀਜ ਹੈ, ਉਹਨੂੰ ਵੀ
ਮੇਰੀ
ਅੱਗੇ ਨਹੀਂ ਗਏ ਅਸੀਂ ਤਾਂ।
ਜਿਹੜਾ ਮੈਂ ਦੱਸਿਆ ਤੁਹਾਨੂੰ ਸਪਸ਼ਟ ਹੀ ਦੱਸਿਆ, ਗਲਤ ਨਹੀਂ ਦੱਸਿਆ। ਹੁਣੇ ਦੱਸਿਆ।
ਨਹੀਂ, ਨਹੀਂ, ਸ਼ਾਮ ਘਰੇ ਤਾਂ ਆ ਜਾਏ, ਕੋਈ ਗੱਲ ਨਹੀਂ। ਨਹੀਂ, ਨਹੀਂ।
ਬੀਜ ਦਾ ਗੱਲ ਕਰਕੇ ਆਓ ਜੀ, ਬੀਜ ਦਾ ਦੱਸੋ ਜੀ, ਬੀਜ ਦਾ ਕਰੋ।
ਕਰਤੀ ਯਾਰ, ਕੋਈ ਤਾਂ ਗੱਲ ਕਰਤੀ।
ਜਿਹੜਾ ਸਾਡੇ ਘਰੇ 10 ਲੱਖ ਗਿਆ, ਉਹ ਤਾਂ ਵਿਖਾ ਦਿਓ ਕਿੱਥੇ ਜੇ ਪਿਆ ਹੈ।
ਮੇਰੇ ਕੋਲੇ 72 ਮੇਰੇ ਕੋਲੇ 72 ਹੈ।
ਮੈਨੂੰ ਹੈ ਹੀ ਨਹੀਂ। ਮੈਨੂੰ ਤਾਂ ਹੈ ਹੀ ਨਹੀਂ, ਉਹ 10 ਲੱਖ ਦਾ ਦੇ ਦਿਓ ਮੈਨੂੰ, ਖਬਰਾਂ ਕੋਈ ਮਾੜਾ ਮੋਟਾ, ਮੈਂ ਸੌਖਾ ਹੋ ਜਾ।
72 ਲੱਖ ਰੁਪਈਆ ਲਗਾ, ਮੈਂ ਕਿਹਾ ਜੇ ਕੋਈ ਮੇਰੇ ਨਾਲ ਕੰਮ ਕਰਦੇ ਫਿਰ 10
ਇਹ ਗੱਲਾਂ ਮਾਈਕ ਤੇ ਉਹਨੂੰ
ਨਾ, ਨਾ, ਨਾ।
ਕੀ ਨਾਂ ਤੁਹਾਡਾ, ਕਿਹੜੀ ਜਥੇਬੰਦੀ ਹੈ, ਕੀ ਕਹਿਣਾ ਚਾਹੋਗੇ ਵੀ ਅੱਜ ਖੇਤੀਬਾੜੀ ਮੰਤਰੀ ਨੇ ਜਿਹੜਾ ਕੋਈ ਸਵਾਲ ਜਵਾਬ
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਹੈ ਜੀ। ਮੈਂ ਜ਼ਿਲ੍ਹਾ ਆਗੂ ਹਾਂ, ਹਰਭਗਵਾਨ ਸਿੰਘ ਲੰਬੀ ਮੇਰਾ ਨਾਮ ਹੈ ਜੀ। ਜੋ ਅੱਜ ਮੰਤਰੀ ਜੀ ਨੂੰ ਅਸੀਂ ਸਵਾਲ ਪੁੱਛੇ ਹੈ ਵੀ ਜਿਹੜਾ ਹਾਈਬ੍ਰਿਡ ਬੀਜ ਹੈ, ਇਹਦੀ ਕਿਉਂ ਨਹੀਂ ਮਾਨਤਾ ਦਿੱਤੀ ਜਾਂਦੀ, ਇਹਨੂੰ ਬੰਦ ਕਿਉਂ ਕੀਤਾ ਹੈ? ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਮੰਤਰੀ ਜੀ ਦਾ। ਕਹਿੰਦੇ ਜੀ ਸੈਂਟਰ ਨੇ ਬੰਦ ਕੀਤਾ ਹੈ। ਸੈਂਟਰ ਨੇ, ਪੰਜਾਬ ਸਰਕਾਰ ਫਿਰ ਕੀ ਕਰਦੀ ਹੈ ਜੇ ਸੈਂਟਰ ਹੀ ਇੱਥੇ ਸਾਰਾ ਕੁਝ ਕਰਦੀ ਹੈ? ਤਾਂ ਇਹ ਤਸੱਲੀ ਬਖਸ਼ ਕੋਈ ਜਵਾਬ ਨਹੀਂ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਸਾਡੇ ਜਨਰਲ ਸੈਕਟਰੀ ਕਾਕਾ ਸਿੰਘ ਕੋਟੜਾ ਨੇ ਪੁੱਛਿਆ ਤੁਹਾਨੂੰ ਵੀ ਖਨੌਰੀ ਤੁਸੀਂ ਜਿਹੜਾ ਹਮਲਾ ਕਰਨ ਜਾ ਰਹੇ ਹੋ, ਹਮਲਾ ਕਰਨ ਜਾ ਰਹੇ ਹੋ, ਤਾਂ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਸੀ। ਦੇਖੋ, ਗੱਲ ਇਹ ਹੈ ਵੀ ਹਾਲਾਂਕਿ ਪੰਜਾਬ ਸਰਕਾਰ ਦਾ ਕੈਬਨਿਟ ਮੰਤਰੀ ਹੋਵੇ ਤੇ ਉਹਨੂੰ ਪਤਾ ਨਾ ਹੋਵੇ, ਇਹ ਗੱਲ ਠੀਕ ਨਹੀਂ ਹੁੰਦੀ ਕਦੇ ਵੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਨੌ ਵਾਰੀ 'ਚ ਲੰਬੀ ਪਿੰਡ ਜਿਹੜੀ ਪੱਕੀ ਮੰਡੀ ਨਹੀਂ ਬਣੀ ਤੇ ਤੁਸੀਂ 3 ਸਾਲ ਹੋ ਗਏ ਮੰਤਰੀ ਬਣੇ ਨੂੰ, ਇਹਦਾ ਸਿਰਫ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਵੀ ਬਣਾ ਦਿਆਂਗੇ ਜੀ।
ਬੇਸ਼ੱਕ ਜੀ ਮੰਡੀ ਦੀ ਗੱਲ ਕੀਤੀ ਹੈ, ਉਹ ਤਾਂ ਕਹਿ ਰਹੇ ਕਿ ਪਿੰਡ ਦੀ ਪੰਚਾਇਤ ਜਾਂ ਪਿੰਡ ਕੋਈ ਸਾਂਝੀ ਜ਼ਮੀਨ ਹੀ ਨਹੀਂ ਦਿੰਦਾ ਕਿ ਉਹ ਇਸੇ ਕਰਕੇ ਲਟਕੀ ਆ ਰਹੀ ਹੈ।
ਯਾਰ ਦੇਖੋ, ਜੇ ਸਰਕਾਰ ਜ਼ਮੀਨ ਦੇ ਪੈਸੇ ਦੇ ਕੇ ਜੇ ਕਿਸਾਨਾਂ ਨੂੰ ਸਹੂਲਤ ਦੇਣੀ ਹੈ ਤਾਂ ਸਰਕਾਰ ਪੈਸੇ ਦੇ ਕੇ ਜ਼ਮੀਨ ਲੈ ਲੇ। ਹੋਰਾਂ ਥਾਵਾਂ ਤੇ ਜ਼ਮੀਨ ਅਕਵਾਇਰ ਕਰ ਰਹੀ ਹੈ ਸਰਕਾਰ, ਪੈਸੇ ਦੇ ਕੇ, ਮੁੱਲ ਦੇ ਕੇ ਜ਼ਮੀਨ ਦਾ ਜ਼ਮੀਨ ਲਵੇ, ਕੌਣ ਨਹੀਂ ਦਿੰਦਾ? ਇਹੋ ਗੱਲਾਂ ਜਦੋਂ ਮੰਤਰੀ ਜੀ ਇਹਦੇ ਚ ਸੱਤਾ 'ਚ ਹੈ ਨਹੀਂ ਸੀ, ਉਦੋਂ ਇਹ ਗੱਲਾਂ ਖੁਦ ਸਟੇਜ ਤੇ ਕਰਦੇ ਰਹੇ ਨੇ।
ਨਹੀਂ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਜ਼ਮੀਨ ਦੀ ਗੱਲ ਹੈਗੀ ਆ, ਤੁਹਾਡਾ ਪਿੰਡ ਵੀ ਲੰਬੀ ਹੈਗਾ, ਤੁਹਾਨੂੰ ਵੀ ਮੁਸ਼ਕਲ ਆਉਂਦੀ ਹੋਣੀ ਹੈ, ਕਿ ਤੁਸੀਂ ਜ਼ਮੀਨ ਦੇਣ ਲਈ ਤਿਆਰ ਹੋ ਜੇ ਸਰਕਾਰ ਖਰੀਦਦੀ ਹੈ ਤਾਂ?
ਬਿਲਕੁਲ ਜੀ ਬਿਲਕੁਲ, ਜਿੰਨੀ ਸਾਡੇ ਜਿਹੜੀ ਜ਼ਮੀਨ ਸਾਡੇ ਕੋਲੇ ਪੰਚਾਇਤੀ ਪਈ ਹੈ, ਲੋਕਾਂ ਦੇ ਨਾਮ ਹੋਈ ਹੈ, ਉਹ ਸਾਰੇ ਲੋਕ ਜ਼ਮੀਨ ਦੇਣ ਨੂੰ ਤਿਆਰ ਹੈ, ਜੇ ਅਗਰ ਇਹ ਉਹਨਾਂ ਨੂੰ ਉਹਨਾਂ ਮੁੱਲ ਭਰ ਕੇ ਉਹਨਾਂ ਤੋਂ ਲੈਂਦੇ ਆ ਤਾਂ। ਐਵੇਂ ਤਾਂ ਕੋਈ ਬਾਈ ਜੀ ਮਰਲਾ ਜ਼ਮੀਨ ਨਹੀਂ ਦਿੰਦਾ ਅੱਜ ਕੱਲ੍ਹ, ਕੌਣ ਦਿੰਦਾ ਬਗੈਰ ਪੈਸਿਆਂ ਤੋਂ? ਸੋ ਮੇਰੇ ਵੀਰੋ, ਇਹ ਸਾਡੇ ਕੋਲ ਸਾਰੇ ਰੌਲਾ ਇਸ ਗੱਲ ਦਾ ਹੈ ਵੀ ਇਹ ਮਾੜਾ ਪਾਣੀ ਵੀ, ਮਾੜੇ ਪਾਣੀ ਵਾਲਾ ਝੋਨਾ ਵੀ ਨਹੀਂ ਲਾਉਣ ਦਿੰਦੇ, ਹਾਈਬ੍ਰਿਡ ਬੰਦ ਕਰਤਾ ਤੇ ਪੂਸਾ 44 ਵੀ ਬੰਦ ਕਰਤਾ। ਤੇ ਕਿਸਾਨ ਜਾਣ ਤਾਂ ਜਾਣ ਕਿੱਥੇ, ਕਿਹੜੇ ਪਾਸੇ ਜਾਣ? ਚੰਗੇ ਪਾਣੀ ਵਾਲਾ ਵੀ ਨਹੀਂ ਲਾਉਣਾ ਤੇ ਮਾੜੇ ਪਾਣੀ ਵਾਲਾ ਵੀ ਨਹੀਂ ਲਾਉਣਾ। ਤਾਂ ਫਿਰ ਦੱਸੋ, ਹੁਣ ਇਹ ਪੰਜਾਬ ਸਰਕਾਰ ਕਿਸਾਨਾਂ ਦਾ ਗਲ ਘੁੱਟ ਰਹੀ ਹੈ ਕਿ ਨਹੀਂ ਘੁੱਟ ਰਹੀ?